ਲੰਡਨ ਬ੍ਰਿਜ ਤੇ ਚੱਲੇ ਆ। ਸੋ ਯਾ ਹੁਣ ਅਸੀਂ ਚੱਲੇ ਲੰਡਨ ਬ੍ਰਿਜ ਤੇ। Anhadh ਮੈਨੂੰ ਪੁੱਛਦੀ, ਹੁਣ ਆਪਾਂ ਜੇਕਰ ਲੰਡਨ ਬ੍ਰਿਜ ਤੇ ਖਲੋਤੇ ਹੋਵਾਂਗੇ ਤੇ ਜੇ ਸ਼ਿਪ ਵੱਡਾ ਆਊਗਾ ਤੇ ਉਹ ਖੋਲ ਦੇਣਗੇ ਤੇ ਫਿਰ ਆਪਾਂ ਡਿੱਗਾਂਗੇ।
ਟਾਵਰ ਬ੍ਰਿਜ ਤੇ ਆਪਾਂ ਪਹੁੰਚ ਗਏ ਆ। ਆ ਹੈਗਾ ਟਾਵਰ ਬ੍ਰਿਜ। Anhadh ਬੜਾ ਮਸਤੀ ਕਰਨ ਦਿਆ ਵਾ। ਹੁਣ ਅਸੀਂ ਪਹੁੰਚ ਗਏ ਲੰਡਨ ਬ੍ਰਿਜ ਤੇ। ਬਹੁਤ ਵਧੀਆ ਲੱਗ ਰਿਹਾ।
ਹਿਸਾਬ ਨਾਲ ਚੱਲਦਾ।
ਇਹ ਕਲੌਕ ਆ, ਇਹ ਧੁੱਪ ਛਾਂ ਦੇ ਹਿਸਾਬ ਨਾਲ ਚੱਲਦਾ ਵਾ।
ਮੰਮਾ ਜੀ।
ਕਿੰਨਾ ਸੋਹਣਾ ਹੈ ਨਾ?
ਕੀ ਚੱਲਦਾ?
This is a sundial.
ਪਰਛਾਵੇਂ ਦੇ ਨਾਲ ਚੱਲਦਾ। ਕਿੱਦਾਂ ਦਾ ਲੱਗਾ ਅੱਜ ਘੁੰਮ ਕੇ? ਘੁੰਮ ਕੇ ਕਿੱਦਾਂ ਦਾ ਲੱਗਾ ਭੈਣ ਅੱਜ?
ਉਹ ਥੱਕ ਗਈ ਬਹੁਤ ਜ਼ਿਆਦਾ, ਲੱਤਾਂ ਪੀੜ ਦੀਆਂ।
ਅਰਮਾਨ ਮੈਨੂੰ ਲੱਗਦਾ ਜ਼ਿਆਦਾ ਹੀ ਥੱਕ ਗਿਆ ਹਨਾ। ਰਾਤ ਦੇ ਨਜ਼ਾਰੇ ਵੇਖੋ ਹੁਣ, ਕਿੰਨਾ ਮਜ਼ਾ ਆਉਂਦਾ ਰਾਤ ਨੂੰ ਵੀ। ਰਿਕਸ਼ੇ ਵੇਖੋ ਇੱਥੇ ਕਿੰਨੇ ਸੋਹਣੇ ਲਾਈਟਾਂ ਵਾਲੇ।
ਵੇਖੋ ਸਾਰੇ।
ਮੇਰੀ ਤੇ Anhadh ਦੀ ਸੇਮ ਆ।
ਉਧਰ ਹੀ ਵੇਖੋ, ਉਧਰ ਹੀ ਲਾਈ।
Cualquier cosa aquí, aquí ando.
ਰਾਤ ਦੇ ਨਜ਼ਾਰੇ ਵੱਖਰੇ ਹੀ ਆ। ਹੁਣ ਅਸੀਂ ਰਾਤ ਨੂੰ ਪਹੁੰਚਣਾ ਲੰਡਨ ਬ੍ਰਿਜ। ਇਹ ਮਾਸੀ ਵੀ ਮੇਰੀ ਖੇਡਣ ਦੀਆਂ, ਛੋਟੀਆਂ ਹੁੰਦੀਆਂ ਖੇਡਦੀਆਂ ਹੁੰਦੀਆਂ। ਬਹੁਤ ਸੋਹਣਾ ਲੱਗਣ ਡਿਆ ਹੁਣ ਰਾਤ ਦੇ ਟਾਈਮ।
So beautiful.
ਠੰਡ ਵੀ ਬਹੁਤ ਜ਼ਿਆਦਾ ਹੋ ਗਈ ਹੈ ਇਸ ਟਾਈਮ, ਇੰਨੀ ਜ਼ਿਆਦਾ ਠੰਡ ਹੋ ਗਈ ਕਿ ਦੱਸ ਨਹੀਂ ਸਕਦੇ ਤੁਹਾਨੂੰ। ਉੱਧਰ ਵੇਖੋ, ਉੱਧਰ ਦਾ ਵਿਊ ਕਿੰਨਾ ਸੋਹਣਾ
ਯਾ।
ਅਸੀਂ ਉੱਥੇ ਜਾ ਕੇ ਆਏ ਸੀਗੇ ਤੇ ਸਭ ਤੋਂ
ਸਭ ਤੋਂ ਉੱਪਰ ਜਾ ਕੇ ਆਏ ਹਾਂ। Big Ben.
Big ban, ਇਹ ਰਾਤ ਦਾ ਟਾਈਮ ਹੈ ਤੇ ਰਾਤ ਨੂੰ ਵੇਖੋ ਕਿੰਨਾ ਸੋਹਣਾ ਲੱਗਣ ਡਿਆ। ਦਿਨ ਦੇ ਟਾਈਮ ਹੋਰ ਵੀ ਨਜ਼ਾਰਾ ਤੇ ਰਾਤ ਦੇ ਟਾਈਮ ਹੋ ਗਿਆ। ਇੱਧਰ ਵੀ ਰਾਤ ਦਾ ਨਜ਼ਾਰਾ ਬਹੁਤ ਜ਼ਿਆਦਾ ਸੋਹਣਾ। ਠੰਡ ਤੁਹਾਨੂੰ ਦੱਸ ਨਹੀਂ ਸਕਦੇ ਕਿਉਂਕਿ ਵੀ ਦੱਸਿਆ ਹੀ ਤੁਹਾਨੂੰ ਬਹੁਤ ਜ਼ਿਆਦਾ।
ਸ਼ਿਪ ਦਾ ਟੂਰ ਲੈਣਾ ਸੀ ਬਟ
ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀਗਾ।
ਟਾਈਮ ਤੇ ਠੰਡ ਬਹੁਤ ਜ਼ਿਆਦਾ ਆ, ਬੱਚੇ ਨਾਲ ਆ।
ਹੁਣ ਅਸੀਂ ਬ੍ਰਿਜ ਵੇਖਣ ਚੱਲੇ ਹਾਂ, London Bridge.
ਕਿੱਥੇ ਚੱਲੇ ਆ?
London Bridge ਤੇ ਚੱਲੇ।
ਆ ਸੋ ਯਾ ਹੁਣ ਅਸੀਂ ਚੱਲੇ ਲੰਡਨ ਬ੍ਰਿਜ ਤੇ। Anhadh ਮੈਨੂੰ ਪੁੱਛਦੀ ਹੁਣ ਆਪਾਂ ਜੇਕਰ ਲੰਡਨ ਬ੍ਰਿਜ ਤੇ ਖਲੋਤੇ ਹੋਵਾਂਗੇ ਤੇ ਜੇ ਸ਼ਿਪ ਵੱਡਾ ਆਊਗਾ ਤੇ ਉਹ ਖੋਲ ਦੇਣਗੇ ਤੇ ਫਿਰ ਆਪਾਂ ਡਿੱਗਾਂਗੇ।
ਹੁਣ ਮਿਲਦੇ ਤੁਹਾਨੂੰ ਲੰਡਨ ਬ੍ਰਿਜ ਤੇ। ਬਾਕੀ ਇੱਥੇ ਆਪਾਂ ਟਾਵਰ ਬ੍ਰਿਜ ਤੇ ਆਪਾਂ ਪਹੁੰਚ ਗਏ ਆ। ਆ ਹੈਗਾ ਟਾਵਰ ਬ੍ਰਿਜ। ਕੰਧ ਬੜਾ ਮਸਤੀ ਕਰਨ ਦਿਆ ਵਾ। ਇਹ ਲੰਡਨ ਬ੍ਰਿਜ ਹੈ। ਇੱਥੇ ਹੁਣ ਅਸੀਂ ਪਹੁੰਚ ਚੁੱਕੇ ਹਾਂ। ਬਹੁਤ ਟਾਈਮ ਹੋ ਗਿਆ, ਰਾਤ ਰਾਤ ਹੋ ਚੁੱਕੀ ਇੱਥੇ ਬਹੁਤ ਜ਼ਿਆਦੀ। ਸ਼ਾਮ ਦਾ ਟਾਈਮ ਹੋ ਗਿਆ ਵਾ। ਇੱਥੇ ਜਦੋਂ ਸ਼ਿਪ ਲੰਘਣਾ ਹੋਵੇ ਉਦੋਂ ਇਹਨੂੰ ਖੋਲਦੇ ਆ, ਨਹੀਂ ਤੇ ਅਦਰਵਾਈਜ਼ ਬੰਦ ਹੀ ਰਹਿੰਦਾ ਵਾ। ਇਹ ਬ੍ਰਿਜ ਹੈਗਾ। ਇੱਧਰੋਂ ਕਿੰਨਾ ਸੋਹਣਾ ਨਾ ਵਿਊ ਬਾਹਰ ਵਾਲੇ। ਇਹ ਹੈਗਾ ਲੰਡਨ ਬ੍ਰਿਜ। ਇਹ ਆ London Bridge. London Bridge ਜਿਹੜਾ ਸ਼ਿਪ, ਵੱਡਾ ਸ਼ਿਪ ਆਵੇ ਤੇ ਫਿਰ ਇਹਨੂੰ ਖੋਲਦੇ, ਅਦਰਵਾਈਜ਼ ਇਹ ਬੰਦ ਹੀ ਰਹਿੰਦਾ ਵਾ। ਸ਼ਿਪ ਆ ਗਿਆ ਵਾ, ਹੁਣ ਪਤਾ ਲੱਗੂਗਾ ਕਿੱਥੇ ਖੋਲਦੇ। ਸ਼ਾਮ ਲੱਗਣ ਡਿਆ ਰਾਤ ਦੇ ਟਾਈਮ।
ਥੱਲੇ ਸ਼ਿਪ ਲੰਗਰ
ਆ ਛੋਟੇ ਸ਼ਿਪ ਆ ਨਾ, ਇਹਦੇ ਵਾਸਤੇ ਨਹੀਂ ਖੁੱਲਦਾ। ਜਦੋਂ ਥੋੜਾ ਵੱਡਾ ਹੋਵੇ ਫਿਰ ਇਹ ਵਾਲਾ ਬ੍ਰਿਜ ਜਿਹੜਾ ਖੋਲ ਦਿੱਤਾ ਜਾਂਦਾ ਵਾ। ਸ਼ਾਇਦ ਮੇਰੇ ਖਿਆਲ ਚ ਉਹ ਹੁੰਦੇ ਆ ਵਾ, ਉਹਦੇ ਕਰਕੇ ਛੋਟਾ ਸ਼ਿਪ ਕਰਕੇ ਨਹੀਂ ਨਾ ਖੁੱਲਦਾ ਬ੍ਰਿਜ।
ਮਾਸੀ।
ਨਹੀਂ, ਵੱਡੇ ਵੱਡੇ ਸ਼ਿਪ ਜਿਹੜੇ
ਇੱਥੇ ਖੁੱਲਣਾ ਨਾ। ਹਾਂ।
ਸ਼ਿਪ ਤੁਰੂਗਾ।
ਕਿੰਨਾ ਵੱਡਾ ਬ੍ਰਿਜ ਵੇਖੋ।
ਅਭੀ ਵੀਰੇ।
ਹੁਣ ਅਸੀਂ ਆ ਗਏ ਹਾਂ ਲੰਡਨ ਬ੍ਰਿਜ ਤੇ। ਆ ਗਈ ਇਹਦੀ, ਆ ਗਈ ਇਹਦੀ। ਨਹੀਂ, ਉਹ ਸੰਦੀਪ ਨੂੰ ਕਹਿੰਦੀ ਮੈਂ। ਆਓ ਮੈਂ ਕੀ। ਅੱਛਾ।
ਰੂਫ ਟੌਪ, ਸਭ ਤੋਂ ਉੱਪਰ ਉੱਥੇ ਜਾ ਕੇ ਲੋਕੀ ਪੀਂਦੇ ਆ ਡਰਿੰਕ।
ਆਏਗਾ ਲੰਡਨ ਬ੍ਰਿਜ।
ਬਹੁਤ ਵਧੀਆ ਲੱਗ ਰਿਹਾ।
ਲੈ ਇਧਰੋਂ ਫੋਟੋ ਖਿੱਚ।
ਇਹ ਬਸ ਇੱਕ ਇਦਾਂ ਹੀ ਬਣਿਆ ਵਾ ਸਿੰਪਲ ਪੁੱਲ ਤੇ ਬਸ ਜਦੋਂ ਇਹ ਵੱਡਾ ਕੋਈ ਸ਼ਿਪ ਆਉਂਦਾ, ਫਿਰ ਉਰੋਂ ਕਰਦੇ ਓਪਨ, ਹਨਾ?
ਓਪਨ ਕਰਦੇ ਆ, ਵਿੱਚੋਂ ਇੱਥੋਂ ਖੁੱਲ ਜਾਂਦਾ ਸ਼ਿਪ ਨੀਚੇ ਲੰਘ ਜਾਂਦਾ।
ਹਾਂ, ਇੱਧਰ ਸ਼ਿਪ ਜਾਂਦੇ ਜਿੱਦਾਂ ਥੱਲਿਓਂ ਦੀ, ਫਿਰ ਉਹਨੂੰ ਬੰਦ ਕਰ ਦਿੰਦੇ। ਉਹ ਉੱਪਰ ਜਹਾਜ਼ ਜਾਂਦੇ ਆ ਬ੍ਰਿਜ ਦੇ ਉੱਪਰ ਦੀ। ਕਿਹਨੂੰ ਅਨਾਉਂਸਮੈਂਟ ਕਰਨੀ?
ਅਨਾਉਂਸਮੈਂਟ ਕਰਦੇ ਹੋਣਗੇ ਕਿ ਜਿੰਨੇ ਵੇਖਣਾ ਵਾ ਬ੍ਰਿਜ ਵੇਖ ਲਓ।
ਬ੍ਰਿਜ ਵੇਖ ਲਓ।
ਨਹੀਂ, ਜੇ ਅਨਾਉਂਸਮੈਂਟ ਕਰਦੇ।
ਚੱਲ ਜਾ। ਹੁਣ ਅਸੀਂ ਵੇਖ ਲਿਆ ਟਾਵਰ ਬ੍ਰਿਜ ਤਾਂ ਹੁਣ ਅਸੀਂ ਇੱਥੋਂ ਚੱਲੇ ਆ ਵਾਪਸ। ਫਿਰ ਆ ਗਿਆ ਜਹਾਜ਼। ਫਿਰ ਆਹ ਬ੍ਰਿਜ ਦਾ ਹੈਗਾ ਵਿਊ ਇੱਧਰ ਫਰੰਟ ਦੇ ਉੱਪਰ।
On the Wednesday.
ਇਹਨੂੰ ਕਹਿੰਦੇ ਪੁਲ ਖੁੱਲਦਾ ਤੇ ਬੰਦ ਹੁੰਦਾ ਲੰਡਨ ਦੇ ਵਿੱਚ। ਉਹ ਵਾਲਾ ਇਹ ਪੁਲ ਆ।
ਮੰਮਾ, ਜੋ ਉੱਤੇ ਚੱਲੀਏ, ਉੱਤੇ ਸ਼ਿਪ ਲੰਘੂਗੀ, ਉਹਦਾ ਬ੍ਰਿਜ ਦੇਖੂਗਾ ਖੁੱਲਦਾ।
ਹੁਣ ਅਸੀਂ ਪਹੁੰਚ ਗਏ ਹਾਂ ਲੰਡਨ ਬ੍ਰਿਜ ਦੇ ਉੱਪਰ ਤੇ ਆਹ ਵਾਲਾ ਜਿਹੜਾ ਪੁਲ ਆ,
ਇਹ ਲੰਡਨ ਬ੍ਰਿਜ, ਉਹ ਸੈਂਟਰ ਦੇ ਵਿੱਚ, ਉਹ ਬਿਲਕੁਲ ਇਹ ਉਹ ਜਿਹੜਾ ਸੈਂਟਰ ਆ, ਉਹਦੇ ਵਿੱਚੋਂ ਮਤਲਬ ਕਿ ਖੁੱਲ ਜਾਂਦਾ ਆ, ਇੱਥੋਂ ਖੁੱਲ ਜਾਂਦਾ ਆ, ਉੱਪਰ ਉੱਠ ਜਾਂਦਾ ਆ ਤੇ ਇਹਦੇ ਵਿੱਚੋਂ ਫਿਰ ਸ਼ਿਪ ਨਿਕਲ ਜਾਂਦਾ, ਜਿਹੜੇ ਵੱਡੇ ਸ਼ਿਪ ਹੁੰਦੇ ਆ। ਛੋਟੇ ਸ਼ਿਪ ਵੈਸੇ ਹੀ ਲੰਘ ਜਾਂਦੇ ਆ।
ਵਾਓ ਵਾਓ, ਕਿੰਨਾ ਵਧੀਆ ਨਾ।
ਯਾ, ਵਾਓ ਵਾਓ।
ਮੈਨੂੰ ਆਪ ਡਰ ਲੱਗਦਾ ਪਾਣੀ ਤੋਂ ਬਾਅਦ। ਮੈਂ ਰਾਮ ਨੂੰ ਕਈ ਵਾਰੀ ਸੰਦੀਪ ਨੂੰ ਥੱਲੇ ਛੱਡਣ ਜਾਣਾ ਹੁੰਦਾ, ਛੇਤੀ ਗੱਡੀ ਲੈ ਕੇ ਚੱਲਦੇ, ਮੈਨੂੰ ਪਾਣੀ ਤੋਂ ਡਰ ਲੱਗਦਾ।
ਨਹੀਂ ਵਿੱਚ ਟਕਾਵਾਂ। ਹਿਸਾਬ ਨਾਲ ਚੱਲਦਾ।
ਇਹ ਕਲੌਕ ਆ, ਇਹ ਧੁੱਪ ਛਾਂ ਦੇ ਹਿਸਾਬ ਨਾਲ ਚੱਲਦਾ ਵਾ।
ਮੰਮਾ ਜੀ।
ਕਿੰਨਾ ਸੋਹਣਾ
ਕੀ ਚੱਲਦਾ?
This is a sundial.
ਪਰਛਾਵੇਂ ਦੇ ਨਾਲ ਚੱਲਦਾ।
11 ਵਜੇ, 10 ਵਜੇ। ਟਾਈਮ ਕਿੰਨਾ ਹੋਇਆ ਅਸਲ 'ਚ?
ਵੱਜ ਗਏ ਹੋਣੇ 10 ਤਾਂ।
ਕਿੱਦਾਂ ਦਾ ਲੱਗਾ ਅੱਜ ਘੁੰਮ ਕੇ? ਘੁੰਮ ਕੇ ਕਿੱਦਾਂ ਦਾ ਲੱਗਾ ਭੈਣ ਅੱਜ?
ਉਹ ਥੱਕ ਗਈ ਬਹੁਤ ਜ਼ਿਆਦਾ, ਲੱਤਾਂ ਪੀੜ ਦੀਆਂ।
ਅਰਮਾਨ ਮੈਨੂੰ ਲੱਗਦਾ ਜ਼ਿਆਦਾ ਹੀ ਥੱਕ ਗਿਆ ਹਨਾ?
ਹੈਂ?
ਅਰਮਾਨ ਮੈਂ ਸਭ ਤੋਂ ਜ਼ਿਆਦਾ ਥੱਕਿਆ।
ਸਾਰੇ ਥੱਕ ਗਏ ਹੁਣ।
ਆ ਸਾਡਾ ਲਾਸਟ।
ਟਿੰਡਾ ਨਹੀਂ ਪਰ ਥੱਕਿਆ।
ਆਹੋ, ਇਹਨੂੰ ਅਜੇ ਵੀ ਜਗਣ ਦਿਆ ਏ।
ਇਹਨੂੰ ਤਾਂ ਭਾਵੇਂ ਹੋਰ 2 ਘੰਟੇ ਲਈ ਫਿਰੋ।
ਇਹ ਜੁਗਨੂ ਸਾਡਾ ਅਜੇ ਵੀ ਜਗਣ ਦਿਆ, ਲੈ ਅੱਖਾਂ ਬੰਦ ਕਰ ਲੈਂਦਾ ਈ।
ਗੱਡੀ 'ਚ ਆਉਂਦਾ ਕੀ ਕਰਦਾ?
ਓਦਾਂ ਹੀ ਕਰਨ ਦਿਆ ਹੁਣ ਵੀ। ਆ ਸਾਡਾ ਲਾਸਟ ਸਟੇਸ਼ਨ ਸੀ ਬ੍ਰਿਜ ਵਾਲਾ। ਹੁਣ ਅਸੀਂ ਚੱਲੇ ਘਰ ਨੂੰ। ਮਿਲਦੇ ਆਂ ਅਸੀਂ ਘਰ ਜਾ ਕੇ। ਬੜਾ ਇੰਜੋਏ ਕੀਤਾ ਅਸੀਂ, ਬਹੁਤ ਮਜ਼ਾ ਆਇਆ। ਰਾਤ ਪੈ ਗਈ ਤੇ ਬਹੁਤ ਜ਼ਿਆਦਾ ਅਸੀਂ ਥੱਕ ਚੁੱਕੇ ਹਾਂ। ਹੁਣ ਕੋਈ ਵਾਹ ਨਹੀਂ, ਤੇ ਠੰਡ ਬਹੁਤ ਜ਼ਿਆਦੀ ਤੇ ਹੁਣ ਤੁਰਿਆ ਨਹੀਂ ਜਾਂਦਾ ਇੱਥੇ ਤੇ ਬਹੁਤ ਜ਼ਿਆਦਾ ਤੁਰਨਾ ਪੈਂਦਾ ਵਾ। ਇੱਥੋਂ ਦੇ ਲੋਕ ਆਦੀ ਆ ਤੁਰਨ ਦੇ, ਸਾਡੇ ਵਰਗਿਆਂ ਕੋਲ ਤਾਂ ਇੰਨਾ ਤੁਰਿਆ ਨਹੀਂ ਜਾਂਦਾ। ਤੁਰ ਤੁਰ ਕੇ ਥੱਕ ਹੀ ਗਏ ਆਪਾਂ ਤੇ। ਹੁਣ ਅਸੀਂ ਚੱਲੇ ਘਰ ਵਾਪਸ। ਹੁਣ ਅਸੀਂ ਤੁਹਾਨੂੰ ਸਵੇਰੇ ਮਿਲਾਂਗੇ। ਟਾਵਰ ਹਿਲ ਸਟੇਸ਼ਨ ਅਸੀਂ ਹੁਣ ਹੋ ਆਏ ਆ। ਹੁਣ ਅਸੀਂ ਵਾਪਸ ਆ ਚੁੱਕੇ ਆ, ਐਂਟਰੀ ਕਰ ਲਈ, ਮੈਟਰੋ ਦੇ ਉੱਤੇ ਬੈਠਣਾ ਹੁਣ ਅਸੀਂ, ਫਿਰ ਚੱਲਦੇ ਘਰ ਨੂੰ ਹੁਣ। ਆ ਇੱਥੋਂ ਦੀ ਮਹਾਰਾਣੀ ਜਿਹੜੀ ਸੀ ਮਰ ਗਈ ਆ, ਉਹਦੀ ਫੋਟੋ ਤੇ ਹੁਣ ਆ ਹੋਣ ਵਾਲਾ ਰਾਜਾ। ਆ ਹੈ ਨਾ?
ਹਾਂ।
ਕਿੰਗ ਇੱਥੋਂ ਦਾ ਹੁਣ। ਆ ਪਹਿਲੋਂ ਕੁਈਨ ਸੀਗੀ, ਪਹਿਲੋਂ ਇਹ ਮਰ ਗਈ, ਇਹਦਾ ਉਦਣ ਮਹਿਲ ਵੇਖ ਕੇ ਆਏ ਹਨਾ ਆਪਾਂ।
ਹਾਂ।
ਤੇ ਆ ਹੁਣ ਇਹ ਹੈਗਾ ਵਾ ਕਿੰਗ ਇੱਥੋਂ ਦਾ।
ਮੰਮਾ, ਵੇਖੋ, ਇਹਨਾਂ ਦੇ ਬਾਹਰ ਪਾਣੀ ਪੈ ਜਾਏ, ਇਹ ਕਈ ਫਟਣਗੇ ਨਹੀਂ।
ਇੱਥੇ ਮੀਂਹ ਬੜਾ ਪੈਂਦਾ ਨਾ, ਤਾਂ ਕਰਕੇ।
ਕਾਗਜ਼ ਦੇ ਬਣੇ।
ਇਹ ਤਾਂ ਕਾਗਜ਼ ਦੇ ਨਹੀਂ, ਪਲਾਸਟਿਕ ਜਿਹੇ ਦੇ ਹਨਾ ਬਣੇ ਆ, ਤੇ ਇਹਨੂੰ ਕੁਛ ਨਹੀਂ ਹੁੰਦਾ।
ਜਿੰਨਾ ਮਰਜ਼ੀ ਇਹਨੂੰ ਪਾੜ ਲਓ ਵੀ ਲਾਓ।
ਮੀਂਹ ਪੈਂਦਾ ਨਾ ਉਹਦੇ ਕਰਕੇ।